ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਸਾਡੀ ਅੱਜ ਦੀ ਕਹਾਣੀ ਹੈ ਬੂਟਾ ਸਿੰਘ ਤੇ ਜ਼ੈਨਬ, ਇੱਕ ਇਸ਼ਕ ਜੋ ਸਰਹੱਦਾਂ ਨੂੰ ਮੱਤ ਕਰ ਗਿਆ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਅਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਸਾਲ ਸੀ 1947, ਜਦ ਭਾਰਤ ਦਾ ਵਿਭਾਜਨ ਹੋਇਆ। ਇਹ ਸਮਾਂ ਸੀ ਖੂਨ ਖਰਾਬੇ ਦਾ, ਜਿੱਥੇ ਹਰ ਪਾਸੇ ਨਫ਼ਰਤ ਤੇ ਹਿੰਸਾ ਆਪਣਾ ਨੰਗਾ ਨਾਚ ਕਰ ਰਹੀ ਸੀ। ਇਹਨਾਂ ਹਾਲਾਤਾਂ ਵਿੱਚ ਪੰਜਾਬ ਦੀ ਧਰਤੀ ਤੇ ਇੱਕ ਸੱਚਾ ਇਸ਼ਕ ਜੰਮ ਰਿਹਾ ਸੀ, ਬੂਟਾ ਸਿੰਘ। ਬੂਟਾ ਸਿੰਘ ਇੱਕ ਸਧਾਰਨ ਜਿਹਾ ਸਿੱਖ ਨੌਜਵਾਨ ਸੀ। ਉਸ ਦੀ ਜ਼ਿੰਦਗੀ ਕਿਸੇ ਆਮ ਜਵਾਨ ਵਾਂਗ ਸ਼ਾਂਤ ਸੀ। ਪਰ ਵਿਭਾਜਨ ਨੇ ਸਭ ਕੁਝ ਬਦਲ ਦਿੱਤਾ। ਦੰਗਿਆਂ ਦੌਰਾਨ ਜਦ ਅਣਗਿਣਤ ਮੁਸਲਿਮ ਔਰਤਾਂ ਤੇ ਬੱਚਿਆਂ ਨੂੰ ਮਾਰਿਆ ਜਾ ਰਿਹਾ ਸੀ, ਉਹਨਾਂ ਵਿੱਚੋਂ ਇੱਕ ਸੀ ਜ਼ੈਨਬ, ਜਿਸ ਦੀ ਜਾਨ ਬੂਟਾ ਸਿੰਘ ਨੇ ਬਚਾਈ। ਉਹ ਉਸ ਨੂੰ ਆਪਣੇ ਘਰ ਲਿਆਇਆ, ਇੱਜ਼ਤ ਨਾਲ ਰੱਖਿਆ ਅਤੇ ਪੂਰੀ ਤਰ੍ਹਾਂ ਉਸ ਦੀ ਹਿਫਾਜ਼ਤ ਕੀਤੀ। ਕੁਝ ਸਮਾਂ ਬਾਅਦ ਦੋਵਾਂ ਨੂੰ ਆਪਸ ਵਿੱਚ ਪਿਆਰ ਹੋ ਗਿਆ। ਇਹ ਇਸ਼ਕ ਕਿਸੇ ਫਿਲਮੀ ਕਹਾਣੀ ਵਰਗਾ ਨਹੀਂ ਸੀ। ਇਹ ਸੀ ਇਮਾਨਦਾਰੀ, ਭਰੋਸੇ ਤੇ ਇੱਜ਼ਤ ਤੇ ਆਧਾਰਿਤ ਪਿਆਰ। ਬੂਟਾ ਨੇ ਆਪਣੇ ਪਰਿਵਾਰ ਅਤੇ ਸਮਾਜ ਦੀ ਪਰਵਾਹ ਨਾ ਕਰਦਿਆਂ ਜ਼ੈਨਬ ਨਾਲ ਵਿਆਹ ਕਰ ਲਿਆ। ਦੋਵਾਂ ਨੂੰ ਇੱਕ ਬੱਚੀ ਵੀ ਹੋਈ। ਉਹ ਜ਼ਿੰਦਗੀ ਦੇ ਹਰ ਪਲ ਨੂੰ ਪਿਆਰ ਨਾਲ ਜਿਉਂਦੇ ਰਹੇ। ਪਰ ਖੁਸ਼ੀ ਦੇ ਇਹ ਪਲ ਲੰਬਾ ਸਮਾਂ ਨਾ ਚੱਲ ਸਕੇ। ਭਾਰਤ ਸਰਕਾਰ ਅਤੇ ਪਾਕਿਸਤਾਨ ਵਿਚਕਾਰ ਹੋਏ ਇੱਕ ਸਮਝੌਤੇ ਤਹਿਤ ਜੋ ਵੀ ਮੁਸਲਿਮ ਔਰਤਾਂ ਭਾਰਤ ਵਿੱਚ ਰਹਿ ਰਹੀਆਂ ਸਨ, ਉਹਨਾਂ ਨੂੰ ਵਾਪਸ ਪਾਕਿਸਤਾਨ ਭੇਜਣ ਦੀ ਕਾਰਵਾਈ ਚੱਲੀ। ਜ਼ੈਨਬ ਨੂੰ ਵੀ ਇਸ ਲਿਸਟ ਵਿੱਚ ਰੱਖ ਦਿੱਤਾ ਗਿਆ। ਬੂਟਾ ਸਿੰਘ ਨੇ ਬੇਹੱਦ ਕੋਸ਼ਿਸ਼ ਕੀਤੀ ਕਿ ਜ਼ੈਨਬ ਨੂੰ ਇੱਥੇ ਹੀ ਰੱਖ ਸਕੇ, ਪਰ ਕਾਨੂੰਨ ਅਤੇ ਹਕੂਮਤ ਨੇ ਉਹਦਾ ਸਾਥ ਨਾ ਦਿੱਤਾ। ਜ਼ੈਨਬ ਨੂੰ ਵੱਧ ਜ਼ਬਰਦਸਤੀ ਪਾਕਿਸਤਾਨ ਭੇਜ ਦਿੱਤਾ ਗਿਆ। ਇੱਕ ਪਤੀ ਦੀ ਅਖੀਰਲੀ ਜੰਗ। ਇੱਥੋਂ ਸਟਾਰਟ ਹੋਈ ਬੂਟਾ ਸਿੰਘ ਦੀ ਅੰਤਿਮ ਜੰਗ। ਬੂਟਾ ਸਿੰਘ, ਜੋ ਪਿਆਰ ਦੀ ਰੂਹ ਸੀ, ਇਹ ਸਭ ਨਹੀਂ ਸਹਿ ਸਕਿਆ। ਆਪਣੀ ਕੁੜੀ ਨੂੰ ਕੋਲ ਰੱਖ ਕੇ ਉਹ ਲੁਕ ਕੇ ਪਾਕਿਸਤਾਨ ਚਲਾ ਗਿਆ। ਕਈ ਮੁਸ਼ਕਲਾਂ ਤੋਂ ਬਾਅਦ ਉਸਨੇ ਜ਼ੈਨਬ ਨੂੰ ਲੱਭ ਲਿਆ, ਪਰ ਜ਼ੈਨਬ ਦੇ ਪਰਿਵਾਰ ਨੇ ਬਹੁਤ ਦਬਾਅ ਪਾਇਆ ਹੋਇਆ ਸੀ। ਉਸਨੇ ਬੂਟਾ ਨੂੰ ਆਪਣਾ ਪਤੀ ਮੰਨਣ ਤੋਂ ਇਨਕਾਰ ਕਰ ਦਿੱਤਾ। ਇਹ ਇਨਕਾਰ ਬੂਟਾ ਸਿੰਘ ਦਾ ਦਿਲ ਤੋੜ ਗਿਆ। ਉਸਨੇ ਲਾਹੌਰ ਵਿੱਚ ਇੱਕ ਦਰਖਤ ਤੋਂ ਲਟਕ ਕੇ ਆਪਣੀ ਜਾਨ ਦੇ ਦਿੱਤੀ। ਉਸ ਦੀ ਮਰਨ ਤੋਂ ਪਹਿਲਾਂ ਇੱਕ ਚਿੱਠੀ ਮਿਲੀ, ਜਿਸ ਵਿੱਚ ਲਿਖਿਆ ਸੀ ਕਿ ਮੇਰੀ ਆਖਰੀ ਖੁਆਇਸ਼ ਹੈ ਕਿ ਮੇਰੀ ਮਿੱਟੀ ਜ਼ੈਨਬ ਦੇ ਪਿੰਡ ਵਿੱਚ ਦੱਬੀ ਜਾਵੇ।
ਅੰਤ, ਇਸ਼ਕ ਅੱਜ ਵੀ ਜਿਉਂਦਾ ਹੈ। ਪਾਕਿਸਤਾਨ ਦੀ ਜਨਤਾ ਨੇ ਉਸ ਦੇ ਇਸ਼ਕ ਨੂੰ ਸਲਾਮ ਕੀਤਾ। ਉਹਦੀ ਮਿੱਟੀ ਲਾਹੌਰ ਨੇੜੇ ਦੱਬੀ ਗਈ। ਲੋਕ ਕਹਿੰਦੇ ਨੇ ਕਿ ਅੱਜ ਵੀ ਬੂਟਾ ਸਿੰਘ ਦੀ ਕਬਰ 'ਤੇ ਕਈ ਲੋਕ ਦੂਰੀ ਤੋਂ ਆ ਕੇ ਫੁੱਲ ਚੜ੍ਹਾਉਂਦੇ ਹਨ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਪਿਆਰ ਧਰਮ ਨਹੀਂ ਵੇਖਦਾ, ਸਰਹੱਦ ਨਹੀਂ ਮੰਨਦਾ ਤੇ ਇਮਾਨਦਾਰੀ ਦੀ ਕਦਰ ਹਰ ਦਿਲ ਕਰਦਾ ਹੈ। ਮੈਨੂੰ ਆਸ ਹੈ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਏਗੀ। ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਫਿਰ ਹਾਜ਼ਰ ਹੋਵਾਂਗੇ ਨਵੀਂ ਕਹਾਣੀ ਨਾਲ।